ਮੈਂ ਇਹਨੂੰ ਕਿਹਾ ਸੀ ਵੀ 30,000 ਦੀਆਂ ਤੁਸੀਂ ਦੋਨੇ ਲੈ।
ਮੈਂ ਤਾਂ ਦੇਖ ਮਿੱਠਾ ਮੂੰਹ ਤੇਥੋਂ ਵੀ ਕਰਨਾ, ਉਹਨਾਂ ਤੋਂ ਵੀ ਕਰਨਾ।
ਬੱਕਰਾ ਲੈ ਜਾਣਾ ਨਾਲ ਆ ਦੇਖ ਮੱਖੀ ਚੀਨਾ ਕਾਲਾ ਬੱਕਰਾ ਵੀ ਲੈ ਜਾ।
ਕਾਹਨੂੰ ਫਾਹੇ ਦੇਵੇਗਾ ਬੱਕਰੇ ਨੂੰ? ਬੱਕਰੀਆਂ ਲੈ ਲੈਣ ਦੇ ਤੂੰ। ਆਲਾ ਜੇ ਪੁੱਠੇ ਰਾਹ ਪੈਨੇ, ਉਹ ਲੈਂਦੀ ਨਹੀਂ ਬੱਕਰਾ।
ਬੱਕਰੀ ਚੱਲ ਲੈ ਯਾਰ, ਲੈ ਚੱਲ ਲੈ ਜਾਓ ਦੋਨੇ ਬੱਕਰੀਆਂ।
ਬੱਕਰੀਆਂ ਦੇ ਦੇ ਤੂੰ। ਲੈ ਭਾਈ ਫਿਰ ਸਾਈ ਜੇ ਪਸੰਦ ਨੇ। ਤੇ ਗੱਬਣਾ ਫੰਡਰਾਂ ਦੀ ਤੇਰੀ ਜ਼ਿੰਮੇਵਾਰੀ ਹੈ, ਕਿਉਂ ਜੀ?
ਮੈਂ ਲਿਖ ਕੇ ਦਊਂ, ਲਿਖ ਕੇ ਦਊਂ, ਮੇਰੀਆਂ ਬੱਕਰੀਆਂ ਦਾ ਸੋਹਣਾ ਕਾਰਡ ਵੀ ਨਾਲ। ਕਾਰਡ ਦੇ ਬਈ ਆਪਣਾ।
ਆ ਕਾਰਡ ਦੇ ਬਈ ਇਹਨੂੰ।
ਪੱਕਾ ਕੰਮ ਕਰਾਂਗੇ। 10 ਪਤੰਦਰਾ ਟਿੱਚਰਾਂ ਕਰਨੀ ਇਹਨਾਂ ਨੂੰ।
ਇਹ ਫੌਜੀ ਹਲਵਾਰਾ, ਡਾਕਟਰ ਹਲਵਾਰਾ,
ਡਾਕਟਰ ਹਲਵਾਰਾ, ਡਾਕਟਰ ਹਲਵਾਰਾ ਕਿ ਫੌਜੀ ਹਲਵਾਰਾ?
ਮੈਨੂੰ ਤਾਂ ਫੌਜੀ ਉਹ ਬਣਾ ਰੱਖਿਆ।
ਓਏ ਹੈ ਫੌਜੀਆਂ ਦੀ ਸੌਣੀ ਹੋਈ ਆ ਸਾਡੀ।
ਇਹ ਰੱਖ ਬਈ ਇਹਦਾ ਸਾਂਭ ਕੇ, ਜੇ ਕੋਈ ਫੰਡਰ ਵੀ ਨਿਕਲੀ ਇਹਦੇ ਬਾਹਰ ਚ ਪੁੱਠੀ ਮੋੜ ਕੇ ਆਹ ਵੀਡੀਓ ਚ ਕਹਿ ਰਿਹਾ ਇਹ।
ਬਾਹਰ ਚ, ਬਾਹਰ ਚ ਦਰਵਾਜ਼ੇ ਚ। ਹਾਂ, ਬੱਕਰੀਆਂ ਬਈ ਆ ਦੋਨੇ ਸੂਣ ਵਾਲੀਆਂ ਦਿੰਨੇ ਆਪਾਂ। ਲੈ ਬਸ।
ਕੈ ਰੁਪਈਏ ਮੰਗੇ ਐ?
30,000 ਰੁਪਈਆ।
ਮੈਨੂੰ 2 ਮਿੰਟ ਦੇ ਮੜੇ। ਉਰੇ ਆ ਜਾ, ਉਰੇ ਆ ਜਾ ਕੁੜੀਏ। 18,000 ਜੀ ਦੋਵਾਂ ਦਾ।
ਰਾਜੂ ਟਿੱਚਰਾਂ ਖਾਦਾ।
ਨਹੀਂ ਟੀਚਰਾਂ ਨਹੀਂ ਕਰੀਆਂ ਬਾਈ, ਕੱਚੀਆਂ ਗੱਬਣਾ ਨੇ ਹਜੇ। ਇਹ ਬਰਬਰੀਆਂ ਦੇ ਰੇਟ ਇਹੋ ਜਿਹੇ ਨੇ।
ਨਹੀਂ ਵੀਰੇ, ਨਹੀਂ ਇੰਨੇ ਨਹੀਂ ਰਾਜੂ।
ਫਿਰ ਦੇਣੀਆਂ 30 ਦੀਆਂ ਵੀ ਨਹੀਂ ਹੈਗੀਆਂ ਵੀਰੇ।
ਕੋਈ ਨੀ, ਮੈਂ ਕਿਹੜਾ ਫਿਰ ਤੂੰ ਮੈਨੂੰ ਕਿਹੜਾ 30 ਦੇਤਾ।
ਤੇ ਸਹੀ ਮੁੱਲ ਕਰ, ਸਹੀ ਮੁੱਲ ਕਰ, ਪਿਓਰ ਚ ਤਾਂ ਹੈ ਨਹੀਂ। ਸਹੀ ਮੁੱਲ ਕਰ।
ਚੱਲ ਤੂੰ 1000 ਘੱਟ ਦੇ।
ਆਪਾਂ ਦਲਾਲ ਆ, ਦਲਾਲ ਵੀ ਨਹੀਂ ਤੇ ਅਸੀਂ, ਪਰ ਦਲਾਲ ਕਹਿਣ ਲੱਗੇ, ਪਰ ਗੱਲ ਖੜਤਲ ਕਰਨੀ ਹੈ ਸਹੀ ਰੱਬ ਦੇ ਰਾਹ ਦੀ। ਮੈਨੂੰ ਉਹ ਵੀ ਨਰੈਣ, ਤੂੰ ਵੀ ਹਰ, ਦੋਏ ਤਰ੍ਹਾਂ ਇੱਕੋ ਜਿਹੀ ਹੋ ਮੈਨੂੰ।
ਚੱਲ 1000 2000 ਘੱਟ ਦੇ ਦੀ ਯਾਰ। ਚੱਲ ਆਪਾਂ ਤਾਂ ਵਿਚਾਰਿਆਂ ਦਾ ਕਿਰਾਇਆ ਵੀ ਘਟਾਦਾ ਯਾਰ। ਮੈਂ ਤਾਂ ਸਾਰੇ ਪਾਸੇ ਵਿਚਾਰਿਆਂ ਦਾ ਫਾਇਦਾ ਕਰਾਈ ਇਹਨਾਂ। ਪੁੱਛ ਲੈ ਮੈਂ ਕਿਹੜਾ ਕੁਛ ਲੈਤਾ ਯਾਰ।
ਪੂਰਾ 20,000 ਲੈ ਤੂੰ ਯਾਰ, ਫਿਰ ਇੱਕੋ ਹੀ ਗੱਲ ਕਰ ਵੇਚਣ ਵਾਲੀ।
27,000 ਦੀਆਂ ਲੈ ਜਾ।
27 ਕਹਿਣਾ ਹੁੰਦਾ ਹੈ?
2 ਤੇ 7।
ਅੱਛਾ, 20 ਤੇ 7, 20 ਤੇ 7 ਹੈ।
20 ਤੇ 7, ਹਾਂ ਹਾਂ।
ਲੈ ਹੱਥ ਕਰ ਲਾਂ, ਮੈਂ ਤਾਂ ਤੇਥੋਂ ਰੁਪਿਆ 1000 ਇਹਨਾਂ ਚੋਂ ਕਹਿ ਕੇ ਖਾਣਾ ਹੈ, ਕੋਈ ਲੁੱਕ ਲਵੇਟ ਨਹੀਂ।
ਮੈਂ ਤਾਂ ਟੈਂਪੂ ਵੀ ਟੈਂਪੂ ਦਾ ਵੀ 45 ਦਾ ਮੰਗਦਾ ਸੀ, ਉਹਦਾ ਵੀ 3000 ਕਰਾ ਦਾ।
ਮੈਂ ਤਾਂ ਖਾਣਾ ਹੀ ਹੈ ਕਹਿ ਕੇ ਯਾਰ, ਹੋਰ ਅਸੀਂ ਕਾਹਨੂੰ ਫਿਰਦੇ ਆ? ਅਸੀਂ ਉਹੀ ਭੌਂਕਦੇ ਫਿਰਦੇ ਆ। ਪੱਠਾਂ ਤੇਰੀਆਂ ਵੇਚਤੀਆਂ ਰੱਬ ਦੇ ਰਾਹ ਨਾਲ, ਮੁੜ ਕੇ ਮੈਂ ਨਹੀਂ ਕਹਿੰਦਾ ਕੁਛ। ਠੀਕ ਹੈ ਗੱਲ?
ਇਹ ਗੱਲ ਇੱਕ ਹੀ ਕਰੀ ਹੁਣ, ਉਹੀ ਕੰਮ ਨਾ ਕਰੀ।
ਇੱਕੇ ਕਰੂੰ, ਤੀਸਰੀ ਕਰਦਾ ਹੀ ਨਹੀਂ। ਪੂਰੀਆਂ 24,000 ਦੀਆਂ ਹੋ ਗਈਆਂ। ਚੱਕ ਖੋਲ ਬਈ ਕੁੜੀਏ, ਖੋਲ। ਮਨਜ਼ੂਰ ਨੇ?
ਚੱਲ ਕੋਈ ਠੀਕ ਹੈ, ਵਧੀਆ ਗੱਲ।
ਕਿਉਂ ਪ੍ਰੇਮ? ਪਰ ਗੱਲ ਇਹੀ ਜੀ ਕਰਦੀ ਨਹੀਂ। ਪੱਠਾਂ ਸੋਹਣੀਆਂ ਨੇ, ਰਾਜੀ ਨੇ, ਕੱਚਾ ਮੁੱਲ ਨਹੀਂ ਮੈਂ ਲਾਇਆ।
ਪੁੱਗਦੀਆਂ ਨਹੀਂ ਦੇ ਦੇ, ਨਹੀਂ ਜਵਾਬ ਦੇ ਦੇ। ਪੁੱਗ ਗਈਆਂ ਭਾਈ, ਤੁਹਾਨੂੰ ਪੈ ਗਈਆਂ ਤਾਂ ਨਹੀਂ ਪੁੱਗਦੀਆਂ ਨੇ।
ਨਹੀਂ ਜੀ, ਜੋ ਤੁਸੀਂ ਰੇਟ ਕਰਤਾ ਵਾ ਠੀਕ ਹੈ।
ਨਹੀਂ, ਮੈਨੂੰ ਦੋਸ਼ ਨਾ ਦਿਓ,
ਨਹੀਂ ਨਹੀਂ ਨਹੀਂ, ਟਾਈਮ ਪਹਿਲਾਂ ਹੀ
ਤੁਹਾਨੂੰ ਮਨਜ਼ੂਰ ਨੇ ਤਾਂ ਲਿਜਾਇਓ, ਨਹੀਂ ਲਿਜਾਇਓ ਨਾ। ਕਿਉਂ ਵੀ ਤੈਨੂੰ ਆ ਵੀਡੀਓ ਚ ਦੇਖਣਾ ਕਹਿਣਾ ਮੈਂ।
ਹਾਂ ਹਾਂ, ਨਹੀਂ ਨਹੀਂ, ਮੈਂ ਨਹੀਂ ਕੋਈ ਸੋਚਿਆ ਨਹੀਂ ਪੈਂਦਾ ਆਪਾਂ ਨੂੰ, ਚੱਲ ਕੋਈ ਗੱਲ ਨਹੀਂ ਯਾਰ।
ਚੱਲ ਸੋਚ ਨੂੰ ਕੀ ਤਾਂ ਇਹਨਾਂ ਨੇ ਰੱਖਣੀਆਂ ਨੇ ਵਿਚਾਰਿਆਂ ਨੇ।
ਚੱਲ ਉਹੀ ਤੁਸੀਂ ਹੁਣ 500 ਉਹਨੂੰ ਵੱਧ ਦੇ ਦਿਓ ਵਿਚਾਰੇ ਨੂੰ।
ਉਹਨੂੰ 200 ਵੱਧ ਮਿਲੂਗਾ, 200 ਵੱਧ ਮਿਲੂ।
4 500 ਦੇ ਦੀ, 4500 ਮੰਗਦਾ ਸੀ।
ਜਿਹੜਾ ਤੈਂ ਕਰਤਾ ਤੇਰੀ ਗੱਲ ਇਹਨਾਂ ਨੇ ਪੁੱਛਿਆ ਤੈਨੂੰ, 3200 ਹੀ ਮਿਲੂ ਤੈਨੂੰ।
ਚੱਲ ਕੋਈ ਨਹੀਂ, ਲੈ ਲਓ ਯਾਰ।
ਉਹ ਤਾਂ ਹੁਣ ਇਹਨਾਂ ਨਾਲ ਗੱਲ ਕਰ, ਮੈਂ ਤਾਂ ਵਿੱਚ ਨਹੀਂ ਹੈਗਾ। ਟੈਂਪੂ ਦੇ ਕਿਰਾਏ ਦੇ, ਟੈਂਪੂ ਵਾਲੇ ਕਿਰਾਏ 'ਚ ਮੇਰੀ ਕੋਈ ਉਹ ਨਹੀਂ ਤੁਹਾਡੇ ਨਾਲ।
ਉਹ ਚੱਲ ਕੋਈ ਨਹੀਂ,
ਉਹ ਜਾਣੇ ਤੁਸੀਂ ਜਾਣੇ।
ਚੱਲ ਸੁਣਾ ਦੇ।
ਜਾਓ ਪੈਸੇ ਦਿਓ ਜੀ,
ਖਾਤੇ 'ਚ ਦੇਣੇ ਪੈਣੇ।
ਖਾਤੇ 'ਚ ਪਾ ਦਿਓ ਭਾਈ।
ਆ ਲਓ ਸਕੈਨਰ ਲੈ ਲਓ।
ਹੁਣ ਇਹ ਮਾਲ ਜਿੱਦੇ ਇਕੱਠਾ ਹੋ ਗਿਆ ਨਾ,
ਪੈਸੇ।
24 ਪਾ ਦੇ ਬਾਈ, 500 ਮੋੜ ਆਊਗਾ ਸਾਈ ਵਾਲਾ। ਮਾਲ ਇਕੱਠਾ ਕਰ ਲਓ। ਆ ਪਾ ਦਿਓ।
ਹਾਂਜੀ, ਆ ਗਏ।
ਆ ਗਏ ਜੀ, ਆ 500 ਉਹਨਾਂ ਦਾ ਵਾਪਸ। ਲਓ ਜੀ, ਖੁਸ਼ ਹੋ ਮਹਾਰਾਜ?
ਇਹ ਟੈਂਪੂ ਵਾਲਾ ਦਾ।
ਜੋ ਮਰਜੀ ਨਾ, ਜੋ ਮਰਜੀ ਤੁਹਾਡੇ ਨਾਲ ਆਪਣੀ।
ਨਹੀਂ, ਤੁਸੀਂ ਦੱਸੋ ਤੁਸੀਂ।
ਨਾ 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 ਨਾ, ਕੋਈ ਨਹੀਂ, ਜੋ ਮਰਜੀ।